ਨਨ ਤਨ ਦਸ਼ਮੇਸ਼ ਪਿਆਰੇ ਦੀ ਗੁਜਰੀ ਦੇ ਰਾਜ ਦੁਲਾਰੇ ਦੀ ਤੇਰੇ ਤੋਂ ਜਈਏ ਵਾਰੇ ਦੀ ਤੂੰ ਕਰ ਵੱਡਾ ਉਪਕਾਰ ਦਤਾ ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ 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 ਕਮਾਨੇ ਸੀ ਚੁਕਾਏ ਨੇ ਜਾਂ ਦਰਸ਼ਨ ਅਸਨੇ ਪਾਇਆ ਏ ਹਿੰਦਿਆ ਦਾ ਧਰਮ ਬਚਾਉਣ ਲਈ ਤੁਸੀਂ ਸਪਿਤਾ ਦਾ ਬਾਪੂ ਦਾ ਸੀਸ ਲਗਾਇਆ ਏ ਕਮਤਨ ਦਸ਼ਮੇਸ਼ ਪਿਆਰੇ ਦੀ ਗੁਜਰੀ ਤੇਰਾ ਦੁਲਾਰੇ ਦੀ ਤੇਰੇ ਤੋਂ ਜਈਏ ਵਾਰੇ ਦੀ ਤੂੰ ਕਰ ਵੱਡਾ ਉਪਕਾਰ ਦਿੱਤਾ ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ ਜੋੜਾ ਜੁੜਾ ਵਾਰ ਦਿੰਦਾ ਪਟਨੇ ਦੇ ਭਾਗ ਜਗਾਏ ਨੇ ਜਿੱਥੇ ਜਨਮ ਧਾਰ ਕੇ ਆਏ ਨੇ ਭੀਖ ਮਨੇ ਸੀਸ ਚੁਕਾਏ ਨੇ ਜਾਂ ਦਰਸ਼ਨ ਅਸਨੇ ਪਾਇਆ ਏ ਹਿੰਦਿਆ ਦਾ ਧਰਮ ਬਚਾਉਣ ਲਈ ਤੂੰ ਸੀਸ ਪੇਤਾ ਦਾ ਬਾਪੂ ਦਾ ਸੀਸ ਲਗਾਇਆ ਏ ਜੇਵਤ ਦੇ ਪਰਮ ਮਟਾਏ ਨੇ ਰਾਣੀ ਦੇ ਭਾਗ ਜਗਾਏ ਨੇ ਕਈ ਕਰਕੇ ਚੋਦ ਵਿਖਾਏ ਨੇ ਲੱਖਾਂ ਦਾ ਕਰਿਉ ਉਦਾਰ ਦਿੱਤਾ ਰਾਣਾ ਜੋੜਾ ਜੋੜਾ ਮਾਰ ਦਤਾ ਬਚਪਨ ਤੋਂ ਖੇਡਣ ਆਰੀ ਸੀ ਜੰਗਾਂ ਦੀ ਕਰਦੇ ਪਿਆਰੀ ਸੀ ਪਾ ਨਾਲ ਸ਼ਸਤਰਾਂ ਯਾਰੀ ਸੀ ਤੇ ਨਵਾਂ ਵਿਚਾਰ ਬਣਾਇਆ ਏ ਹਿੰਦਿਆਂ ਦਾ ਧਰਮ ਬਚਾਉਣ ਲਈ ਤੂੰ ਸੀਸ ਪੇਤਾ ਦਾ ਬਾਪੂ ਦਾ ਸੀਸ ਲਗਾਇਆ ਏ ਮੈਨੂੰ ਸਤੇ ਬਲਾਕੇ ਤੇ ਵਿੱਚ ਪੁਰੀ ਅਨੰਦਾ ਜਾਕੇ ਤੇ ਥਾਤ ਗੁਰ ਨੇ ਸ਼ਾਂਤੀ ਲਾਕੇ ਤੇ ਪੁੱਤਰ ਨੂੰ ਰਜਵਾ ਪਿਆਰ ਦਿੰਦਾ ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ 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 ਕਰ ਦਿੰਦਾ ਕਸ਼ਮੀਰਾ ਪੰਡਤ ਆਏ ਨੇ ਰੋ ਰੋ ਕੇ ਵਾਸਤੇ ਪਾਏ ਨੇ ਕੋਟੇ ਛਾਤੀ ਨਾਲ ਤੂੰ ਲਾਏ ਨੇ ਜੰਨੂ ਦੇ ਦਿਲ ਕਬਚਾਇਆ ਏ ਹਿੰਦਿਆਂ ਦਾ ਧਰਮ ਬਚਾਉਣ ਲਈ ਤੂੰ ਸੀਸ ਪੇਤਾ ਦਾ ਬਾਪੂ ਦਾ ਸੀਸ ਲਗਾਇਆ ਏ ਫਿਰ ਕਾਸ ਬੰਧ ਸਜਾਇਆ ਏ ਮੁਰਦਿਆਂ ਨੂੰ ਟੰਬ ਜਗਾਇਆ ਏ ਲੱਖਾਂ ਨਾਲ ਇੱਕ ਲੜਾਇਆ ਏ ਬਾਜਾਂ ਨੂੰ ਚੜੀਆਂ ਮਾਰ ਦਿੰਦਾ ਪ੍ਰਾਣਾ ਤੋਂ ਪਿਆਰੇ ਪੁੱਤਰਾ ਨੂੰ ਕਰਜੂ ਮਤਾ ਕੇ ਤੇ ਨਾਂਵਾਂ ਨਾਲ ਸਿੰਘ ਲਗਾ ਕੇ ਤੇ ਗਿੱਦੜਾਂ ਤੋਂ ਸ਼ੇਰ ਬਣਾ ਕੇ ਤੇ ਫਿਰ ਸੰਗਲ ਗੁਲਾਮੀ ਲਾਇਆ ਏ ਹਿੰਦਿਆਂ ਦਾ ਧਰਮ ਬਚਾਉਣ ਲਈ ਤੂੰ ਸੀਸ ਪੇਤਾ ਦਾ ਬਾਪੂ ਦਾ ਸੀਸ ਲਗਾਇਆ ਏ ਕਾਸ਼ਾਂ ਨਾ ਵੇਖ ਕੇ ਸੜਦੇ ਰਹੇ ਉਹ ਫੌਜਾਂ ਲੈ ਕੇ ਚੜਦੇ ਰਹੇ ਸੱਚੇ ਨਾਲ ਝੂਠੇ ਲੜ ਦੂਰਾ ਹੰਕਾਰ ਦਤਾ ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ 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 ਕਸਮਾਂ ਦਾ ਢੌਂਗ ਰਚਾਇਆ ਏ ਹਿੰਦਿਆਂ ਦਾ ਧਰਮ ਬਚਾਉਣ ਲਈ ਤੂੰ ਸੀਸ ਪੇਤਾ ਦਾ ਬਾਪੂ ਦਾ ਸੀਸ ਲਗਾਇਆ ਏ ਦਰਤਾਂ ਦੇ ਡੇਰਾ ਲਾਇਆ ਏ ਚੜ ਪਿੱਛੇ ਵੈਰੀ ਆਇਆ ਏ ਹਰ ਕਸਮਾਂ ਤਾਈਂ ਪੁਲਾਇਆ ਏ ਤੇ ਅੱਲਾ ਮਨੋਂ ਵਸਾਰ ਦਤਾ ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ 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 ਵਾਰ ਦਤਾ ਹੋ ਜਦ ਸਰਸਾ ਕੰਨੇ ਲੜਕੇ ਤੇ ਆਸਾ ਕੀ ਵਾਰ ਨੂੰ ਪੜਕੇ ਤੇ ਫਿਰ ਪਾਰ ਨਦੀ ਨੂੰ ਕਰਕੇ ਤੇ ਡੇਰਾ ਚਮਕੌਰ ਜਲਾਇਆ ਏ ਹਿੰਦਿਆ ਦਾ ਧਰਮ ਬਚਾਉਣ ਲਈ ਤੂੰ ਸੀਸ ਪੇਤਾ ਦਾ ਬਾਪੂ ਦਾ ਸੀਸ ਲਗਾਇਆ ਏ ਆ ਅਜੀਤ ਨੇ ਯਾਰ ਵਖਾਇਆ ਏ ਲੱਖਾਂ ਨੂੰ ਮਾਰ ਮੁਕਾਇਆ ਏ ਅਜਿਨੇ ਯਾਰ ਵਖਾਇਆ ਏ ਲੱਖਾਂ ਨੂੰ ਮਾਰ ਮੁਕਾਇਆ ਏ ਜੇ ਚੱਲ ਉਸਨੇ ਪਾਇਆ ਏ ਤੂੰ ਪਿੱਛੇ ਹੀ ਤੋਰ ਚੁੜਾਰ ਦਿੰਦਾ ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ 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 ਜਦੋਂ ਆਰ ਗਏ ਸਿੱਖੀ ਦਾ ਮੈਲ ਉਸਾਰ ਗਏ ਮਾਤਾ ਜੀ ਚਲਾ ਮਾਰ ਗਏ ਜਸ ਮਹਿਮੇ ਤੋਲ ਖਵਾਇਆ ਏ ਹਿੰਦਿਆ ਦਾ ਧਰਮ ਬਚਾਉਣ ਲਈ ਤੂੰ ਸੀਸ ਪੇਤਾ ਦਾ ਬਾਪੂ ਦਾ ਸੀਸ ਲੰਡਾਇਆ ਏ